ਸਤਿ ਸ਼੍ਰੀ ਅਕਾਲ ਜੀ, Kapde Leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਪਿਆਰੇ ਪਾਰਟੀਵਿਅਰ ਸੂਟ। ਹਾਂਜੀ, ਇਹ ਫਸਟ ਹੈ ਜੀ, ਮਜੰਟਾ ਸ਼ੇਡ ਦਾ ਬਹੁਤ ਹੀ ਸੋਹਣਾ ਸੂਟ ਹੈ, ਹੈਂਡਵਰਕ ਦਾ ਸੂਟ ਹੈ।
ਕੱਟ ਗਿਆ।
ਇਸ ਤੇ ਸਾਰੇ ਫਰੰਟ ਤੇ ਹੈਂਡਵਰਕ ਹੋਇਆ ਹੈ, ਕਲੀਆਂ 'ਚ ਪੈਨਲ ਨੇ। ਇਸ ਦੇ ਸਲੀਵਸ ਤੇ ਵਰਕ ਹੈ, ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ। ਇਸ ਦੇ ਨਾਲ ਪਟਿਆਲਾ ਸਲਵਾਰ ਤਿਆਰ ਹੋਈ ਹੈ। ਬਾਕੀ ਕਸਟਮਰ ਦੀ ਆਪਣੀ ਚੋਇਸ ਅਨੁਸਾਰ ਹੈ, ਅਗਰ ਤੁਸੀਂ ਸਲਵਾਰ ਤੇ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਇਹ ਰਾਇਲ ਬਲੂ ਬਹੁਤ ਹੀ ਪਿਆਰਾ ਸੂਟ ਹੈ, ਚਨੌਨ ਦਾ ਸੂਟ ਹੈ। ਇਸ ਦੀ ਸਾਰੀ ਫਰੰਟ ਹੈਵੀ ਹੈ, ਹੈਂਡਵਰਕ ਦਾ ਸੂਟ ਹੈ ਵੀ। ਇਸ ਦੀ ਨੈਕ ਲਾਈਨ ਹੈ, ਬਹੁਤ ਹੀ ਪਿਆਰਾ ਨੈਕ ਡਿਜ਼ਾਈਨ ਹੈ ਇਸ ਦਾ। ਇਸ ਦੇ ਸਲੀਵਸ ਤੇ ਵਰਕ ਹੈ। ਇਸ ਦੇ ਨਾਲ ਵੀ ਪਟਿਆਲਾ ਸਲਵਾਰ ਤਿਆਰ ਹੋਈ ਹੈ। ਹਾਂਜੀ, ਨੈਕਸਟ ਹੈ ਔਰਗੈਂਜ਼ਾ ਦਾ ਸੂਟ ਹੈ, ਔਰਗੈਂਜ਼ਾ ਸਿਲਕ ਦਾ ਹੈਂਡਵਰਕ ਦਾ ਹੀ ਸੂਟ ਹੈ ਵੀ। ਬਹੁਤ ਹੀ ਪਿਆਰਾ ਵਰਕ ਹੋਇਆ ਇਸ ਤੇ। ਇਸ ਦੀ ਸਾਰੀ ਫਰੰਟ ਹੈਵੀ ਹੈ, ਵਿੱਚ ਲੈਸ ਲਗਾਈ ਹੈ ਇਸ ਦੇ ਨਾਲ। ਇਸ ਦੇ ਸਲੀਵਸ ਤੇ ਵਰਕ ਹੈ, ਲੈਸ ਨਾਲ ਡਿਜ਼ਾਈਨ ਕੀਤਾ ਹੈ, ਇਹਦੀ ਫਿਨਿਸ਼ਿੰਗ।
ਠੀਕ ਹੈ, ਜਿਵੇਂ ਜਿਵੇਂ ਬਣਾ ਰਹੇ ਹਾਂ, ਧਿਆਨ ਰੱਖਣਾ।
ਹਾਂਜੀ, ਇਹ ਨੈਕਸਟ ਹੈ ਜੀ, ਸ਼ਿਮਰ ਦਾ ਸੂਟ ਹੈ। ਇਸ ਦਾ ਨੈਕ ਡਿਜ਼ਾਈਨ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਤਿਆਰ ਕਰਵਾਉਣਾ ਹੈ, ਕਿਸੇ ਵੀ ਕਲਰ 'ਚ ਤਿਆਰ ਕਰਵਾਉਣਾ ਹੋ ਸਕਦਾ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਸ ਦਾ ਸਕਰੀਨਸ਼ਾਟ ਲੈ ਕੇ ਸੇਮ ਸੂਟ ਆਰਡਰ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.
ਹਾਂਜੀ।